ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਸੋਹਣੀ ਜੀ ਵੀਡੀਓ ਅੱਜ ਦੀ ਸਟਾਲਸ ਦੇ ਉੱਪਰ, ਸਾਰੀਆਂ ਭੈਣਾਂ ਦੀ ਪਸੰਦ ਦੀ ਵੀਡੀਓ ਹੋਏਗੀ। ਸਟਾਲ ਦੇ ਉੱਪਰ ਬਹੁਤ ਸੋਹਣੀ ਜੀ ਕਲੈਕਸ਼ਨ, ਗ੍ਰੇ ਕਲਰ ਆਏਗਾ ਸਭ ਤੋਂ ਪਹਿਲੇ ਔਰ ਗਰਮ ਸਟੱਫ ਦੇ ਸਟਾਲ ਆ, ਲੱਡੂਆਂ ਵਾਲੇ ਸਟਾਲ ਹੋਣਗੇ। ਡੇ ਨੰਬਰ 3 Lohri sale ਦਾ, ਠੀਕ ਹੈ ਜੀ। ਤੇ ਕਲਰ ਬਹੁਤ ਸੋਹਣੇ ਸੋਹਣੇ ਆਉਣਗੇ ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਹੈ ਤਾਂ ਜੋ ਤੁਹਾਨੂੰ ਸਾਰੀ ਕਲੈਕਸ਼ਨ ਦਾ ਪਤਾ ਚੱਲ ਸਕੇ, ਠੀਕ ਹੈ ਜੀ। ਦੋ ਸਟਾਲ ਲਾਓਗੇ ਤੇ ਤੁਹਾਨੂੰ 500 ਦੇ ਪੈਣਗੇ ਤੇ ਅਗਰ ਤੁਸੀਂ ਇੱਕ ਸਟਾਲ ਲਾਓਗੇ ਤੇ 300 ਦਾ ਪਏਗਾ। ਬਹੁਤ ਸੋਹਣਾ। ਸਭ ਤੋਂ ਪਹਿਲੇ ਜਿਹੜਾ ਸੀਗਾ ਉਹ ਵੇਵਸ ਟਾਈਪ ਪ੍ਰਿੰਟਿੰਗ ਹੀ, ਉਸ ਤੋਂ ਬਾਅਦ ਵਿੱਚ ਆ ਗਿਆ ਸਕਿਨ ਟੋਨ ਵਾਈਟ ਕਲਰ ਤੇ ਗ੍ਰੇ ਕਲਰ ਦਾ ਬਹੁਤ ਸੋਹਣਾ ਕੰਬੀਨੇਸ਼ਨ, ਠੀਕ ਹੈ। ਸਟ੍ਰਿਪਸ ਟਾਈਪ ਪ੍ਰਿੰਟਿੰਗ ਆਏਗੀ ਬਲੈਕ ਕਲਰ ਦੇ, ਇਸ ਦੇ ਵਿੱਚ ਲੱਡੂ ਵਾਲੇ ਟਸਲਸ ਆਉਣਗੇ, ਠੀਕ ਹੈ। ਤੇ ਇਹਨਾਂ ਦਾ ਸਾਈਜ਼ ਬਹੁਤ ਵਧੀਆ ਹੁੰਦਾ ਹੈ, ਇਹਨਾਂ ਦੀ ਜਿਹੜੀ ਲੈਂਥ ਹੈ ਉਹ ਸੁਪਰ ਹੁੰਦੀ ਹੈ ਤੇ ਜਿਹੜੀ ਬ੍ਰੈਥ ਹੈ ਉਹ ਐਜ਼ ਅ ਸਟਾਲ ਹੁੰਦੀ ਆ। ਬਹੁਤ ਸੋਹਣੇ ਜਿਹੇ ਕਲਰ ਔਰ ਇਸ ਦੇ ਵਿੱਚ ਤੁਹਾਨੂੰ ਪਲੇਨ ਵੀ ਮਿਲਣਗੇ ਅੱਗੇ ਜਾ ਕੇ। ਇਹ ਜਿਸ ਤਰ੍ਹਾਂ ਦੋ ਸ਼ੇਡ ਦਾ ਸਟਾਲ ਹੈ, ਠੀਕ ਹੈ, ਕਰੀਮ ਸ਼ੇਡ ਦਾ ਤੇ ਥੋੜਾ ਮਸਟਰਡ ਟਾਈਪ ਕਲਰ ਦਾ ਆਏਗਾ ਸਟਾਲ। ਜਿਵੇਂ ਪਹਿਲੀ ਵੀਡੀਓ ਸੀਗੀ ਚੈੱਕ ਪ੍ਰਿੰਟ ਦੇ ਉੱਤੇ, ਇਹ ਥੋੜਾ ਜਿਹਾ ਡਿਫਰੈਂਟ ਕਲੈਕਸ਼ਨ ਆਏਗੀ ਉਸ ਦੇ ਨਾਲੋਂ ਵੀ। ਤੇ ਤੁਸੀਂ ਪਹਿਲੀ ਵੀਡੀਓ ਨੂੰ ਵੀ ਕਾਫੀ ਪਿਆਰ ਦਿੱਤਾ ਸੀਗਾ ਤੇ ਇਸ ਤਰ੍ਹਾਂ ਹੀ ਤੁਸੀਂ ਜਿਹੜਾ ਪਿਆਰ ਦਿੰਦੇ ਰਹੋ। ਸਬਸਕ੍ਰਾਈਬ ਜ਼ਰੂਰ ਕਰ ਲੈਣਾ ਹੈ ਚੈਨਲ ਨੂੰ। ਤੇ ਜਿਵੇਂ ਤੁਹਾਨੂੰ ਪਤਾ ਹੈ ਕਿ ਅਸੀਂ ਦਵਾਂਗੇ ਲੋਹੜੀ ਫੰਕਸ਼ਨ ਦੇ ਉੱਤੇ ਤੁਹਾਨੂੰ ਬਹੁਤ ਸੋਹਣੇ ਸੂਟ ਦਾ ਗਿਫਟ ਤੇ ਜਿਹੜੇ ਵੀਵਰ ਸਾਡੀਆਂ ਵੀਡੀਓਜ਼ ਤੇ ਕਮੈਂਟ ਕਰਨਗੇ ਉਹਨੂੰ ਮਿਲੇਗਾ ਬਹੁਤ ਪਿਆਰਾ ਜਿਹਾ ਸੂਟ ਦਾ ਗਿਫਟ, ਠੀਕ ਹੈ ਜੀ। ਨੈਕਸਟ ਆ ਗਿਆ, ਇਸ ਦੇ ਵਿੱਚ ਲਵੈਂਡਰ ਟੋਨ ਹਾਈਲਾਈਟ ਹੋ ਰਹੀ ਆ, ਬਾਕੀ ਗ੍ਰੇ ਟੋਨ ਹੋਏਗੀ। ਬਹੁਤ ਸੋਹਣਾ ਕੰਬੀਨੇਸ਼ਨ ਹੈ, ਇਹ ਪੱਲੇ ਬਣੇ ਨੇ, ਠੀਕ ਹੈ। ਤੇ ਮਿਡਲ ਦੇ ਵਿੱਚ ਵੀ ਇਵੇਂ ਹੀ ਤੁਹਾਨੂੰ ਪ੍ਰਿੰਟਿੰਗ ਮਿਲੇਗੀ ਤੇ ਕਲਰ ਬਹੁਤ ਸੋਹਣੇ ਜੇ। ਸਟਾਕ ਲਿਮਿਟਡ ਹੁੰਦਾ ਆ ਸਟਾਲਸ ਦਾ, ਕਿਉਂਕਿ ਆਪਣਾ ਆਫਲਾਈਨ ਵੀ ਕਾਫੀ ਜਾਂਦਾ ਆ ਤੇ ਆਨਲਾਈਨ ਵੀ ਜਾਂਦਾ ਆ, ਤੇ ਇਸ ਕਰਕੇ ਤੁਸੀਂ ਜਲਦੀ ਜਲਦੀ ਸ਼ਾਪਿੰਗ ਕਰੀ ਜਾਣੀ ਆ। ਲੁੱਕ ਬਹੁਤ ਸੋਹਣੀ ਆਏਗੀ। 7814352822 ਸਾਡਾ ਬੁਕਿੰਗ ਨੰਬਰ ਹੈ, ਇਸ ਨੰਬਰ ਤੇ ਸਕਰੀਨਸ਼ਾਟ ਸੈਂਡ ਕਰ ਦੇਣਾ ਆ ਜਿਹੜਾ ਵੀ ਸਟਾਲ ਤੁਹਾਨੂੰ ਪਸੰਦ ਆਉਂਦਾ ਹੈ। ਨੈਕਸਟ ਆ ਗਿਆ ਸਕਿਨ ਟੋਨ ਦੇ ਵਿੱਚ, ਠੀਕ ਹੈ, ਸੈਲਫ ਦੇ ਵਿੱਚ ਪ੍ਰਿੰਟਿੰਗ ਆ, ਫਲਾਵਰਸ ਵਾਲੀ, ਜਿਗ ਜੈਗ ਵਾਲੀ ਔਰ ਇਹਦੇ ਵਿੱਚ ਇੱਕ ਗ੍ਰੇ ਕਲਰ ਵੀ ਅਵੇਲੇਬਲ ਆ ਤੇ ਲੁੱਕ ਤੁਸੀਂ ਚੈੱਕ ਕਰੀ ਜਾਣੀ ਆ, ਬਹੁਤ ਸੋਹਣੀ ਜੀ, ਠੀਕ ਹੈ। ਇਹ ਥੋੜਾ ਚੈੱਕ ਤੋਂ ਡਿਫਰੈਂਟ ਆ ਗਈ ਪ੍ਰਿੰਟਿੰਗ। ਨੈਕਸਟ ਆ ਗਿਆ ਚੈੱਕ ਦੇ ਵਿੱਚ, ਠੀਕ ਹੈ। ਚੈੱਕ ਦੇ ਵਿੱਚ ਜਿਹੜਾ ਆ ਇੱਕ ਸਟਾਲ ਦੇ ਵਿੱਚ ਜਿਸ ਤਰ੍ਹਾਂ ਇਹ ਤੁਸੀਂ ਲੈਂਦੇ ਪਏ ਹੋ ਤੇ ਇਸ ਦੇ ਵਿੱਚ ਇੱਕ ਹੋਰ ਸਟਾਲ ਅਵੇਲੇਬਲ ਹੋਏਗਾ, ਠੀਕ ਹੈ। ਇੱਕ ਤੋਂ ਵੱਧ ਜਿਹੜੇ ਆ ਇੱਕ ਪ੍ਰਿੰਟਿੰਗ ਦੇ ਵਿੱਚ ਵੀ ਤੁਹਾਨੂੰ ਸਟਾਲ ਮਿਲ ਜਾਣਗੇ। ਇਹ ਕਰੀਮ ਸ਼ੇਡ ਦੇ ਉੱਪਰ ਬਲੈਕ ਕਲਰ ਦਾ ਚੈੱਕ ਆ, ਛੋਟੇ ਵੱਡੇ ਚੈੱਕ ਸਾਰੇ ਅਵੇਲੇਬਲ ਆ। ਔਰ ਨੈਕਸਟ ਆ ਗਿਆ ਜੀ ਬਲੂ ਕਲਰ, ਠੀਕ ਹੈ। ਬਹੁਤ ਹੀ ਸਾਰਿਆਂ ਨੇ ਪਸੰਦ ਕੀਤਾ ਸੀਗਾ ਬਲੂ ਕਲਰ, ਕਿਉਂਕਿ ਬਲੂ ਕਲਰ ਦੇ ਵਿੱਚ ਸਟਾਲ ਕਾਫੀ ਰੇਅਰ ਆਉਂਦੇ ਨੇ, ਸੂਟਸ ਬਹੁਤ ਆਉਂਦੇ ਨੇ, ਜਿਵੇਂ ਬਲੂ ਕਲਰ ਦਾ ਕਾਫੀ ਟ੍ਰੈਂਡ ਆ, ਪਾਰਟੀ ਵੇਅਰ ਸੂਟਸ ਹੋ ਗਿਆ, ਪਸ਼ਮੀਨਾ ਦੇ ਸੂਟਸ ਹੋ ਗਿਆ, ਤੇ ਇਹ ਤੁਹਾਨੂੰ ਮਿਲੇਗਾ ਬਲੂ ਕਲਰ ਦਾ ਸਟਾਲ, ਠੀਕ ਹੈ। ਕਲਰ ਦੇਖੋ ਤੁਸੀਂ, ਬਹੁਤ ਸੋਹਣਾ ਸਟੱਫ ਹੈ ਔਰ ਗਰਮ ਸਟੱਫ ਹੁੰਦਾ ਹੈ, ਨਿੱਘਾ ਸਟੱਫ ਹੁੰਦਾ ਹੈ ਤੇ ਲੂਈ ਵਗੈਰਾ ਦੀ ਕੋਈ ਇੰਨੀ ਪ੍ਰੋਬਲਮ ਨਹੀਂ ਆਉਂਦੀ ਹੈਗੀ, ਠੀਕ ਹੈ, ਐਜ਼ it is ਹੀ ਰਹਿੰਦੇ ਆ। ਨੈਕਸਟ ਆ ਗਿਆ ਜੀ ਪਲੇਨ ਗ੍ਰੇ ਕਲਰ ਦਾ ਸਟਾਲ, ਖੁੱਲਾ ਡੁੱਲਾ ਸਟਾਲ ਆਏਗਾ, ਟਸਲਸ ਵਾਲਾ ਆਏਗਾ ਤੇ ਲੁੱਕ ਬਹੁਤ ਸੋਹਣੀ ਹੈ। ਥੋੜਾ ਜਿਹਾ ਸੈਲਫ ਆਉਂਦਾ ਇਹਦੇ ਵਿੱਚ, ਪਰ ਕਲਰ ਸਿੰਗਲ ਆਏਗਾ ਇਹਦੇ ਵਿੱਚ ਗ੍ਰੇ ਕਲਰ। ਬਹੁਤ ਹੀ ਪਿਆਰੀ ਜੀ ਕਲੈਕਸ਼ਨ। 500 ਦੇ ਦੋ ਸਟਾਲ, ਅਗਰ ਤੁਸੀਂ ਇੱਕ ਸਟਾਲ ਲੈਣਾ ਹੈ ਤੇ ਫਿਰ ਤੁਹਾਨੂੰ 300 ਦਾ ਪੈ ਜਾਏਗਾ, ਠੀਕ ਹੈ। ਤੁਸੀਂ ਆਪਣੀ ਸਹੇਲੀ ਭੈਣ ਨਾਲ ਰਲ ਕੇ ਲੈ ਸਕਦੇ ਆ, ਆਪਣੇ ਘਰ ਦੇ ਵਿੱਚ ਮੈਂਬਰ ਦੇ ਨਾਲ ਰਲ ਕੇ ਜਿਹੜੀ ਹੈ ਇੱਕ ਤੋਂ ਵੱਧ ਦੀ ਜਿਹੜੀ ਉਹ ਸ਼ਾਪਿੰਗ ਕਰ ਸਕਦੇ ਹੋ ਔਰ ਫ੍ਰੀ ਸ਼ਿਪਿੰਗ ਇਨ ਇੰਡੀਆ। ਕਿਤੇ ਵੀ ਇੰਡੀਆ ਦੇ ਵਿੱਚ ਤੁਹਾਨੂੰ ਕੋਈ ਸ਼ਿਪਿੰਗ ਦਾ ਚਾਰਜ ਨਹੀਂ ਪੇ ਕਰਨਾ ਪਏਗਾ। ਨੈਕਸਟ ਜੇ ਕਰੀਮ ਕਲਰ ਉੱਪਰ ਡਾਰਕ ਟੋਨ ਦਾ ਜਿਹੜਾ ਆ ਉਹ ਚੈੱਕ ਆ, ਬਹੁਤ ਸੋਹਣਾ ਜਿਓਮੈਟਰੀਕਲ ਚੈੱਕ ਆਏਗਾ। ਟਸਲਸ ਬਹੁਤ ਵਧੀਆ, ਠੀਕ ਹੈ। ਲਾਈਟ ਕਲਰ ਦੇ ਟਸਲਸ ਆਉਣਗੇ ਤੇ ਲੁੱਕ ਬਹੁਤ ਸੋਹਣੀ ਆ। ਤੁਸੀਂ ਐਜ਼ it is ਜਿਹੜੇ ਆ ਸੂਟਸ ਨਾਲ ਵੇਅਰ ਕਰ ਸਕਦੇ ਆ, ਕੋਟ ਸੈੱਟ ਨਾਲ, ਜੀਨਸ ਨਾਲ ਵੇਅਰ ਕਰ ਸਕਦੇ, ਬਹੁਤ ਹੀ ਪਿਆਰੀ ਜਿਹੀ ਲੁੱਕ ਰਹਿੰਦੀ ਆ। ਤੇ ਅਗਲਾ ਜਿਹੜਾ ਉਹ ਵੀ ਤੁਹਾਨੂੰ ਚੈੱਕ ਦੇ ਵਿੱਚ ਮਿਲੇਗਾ, ਠੀਕ ਹੈ। ਚੈੱਕ ਦੀ ਵਾਲੀ ਹੁਣ ਜਿਹੜੀ ਵੈਰਾਈਟੀ ਆ, ਉਹ ਭੈਣਾਂ ਦੀ ਪਸੰਦ ਹੀ ਪਹਿਲੀ ਹੋ ਚੁੱਕੀ ਹੈ ਕਿ ਚੈੱਕ ਦੇ ਵਿੱਚ ਤੁਸੀਂ ਲੈ ਕੇ ਆਓ। ਇਸ ਕਰਕੇ ਚੈੱਕ ਦੇ ਵਿੱਚ ਹੋਰ ਵੀ ਕਾਫੀ ਵੈਰਾਈਟੀ ਆ ਚੁੱਕੀ ਹੈ ਤੇ ਇਹ ਤੁਹਾਨੂੰ ਜਿਹੜੀ ਦਿਖਾ ਰਹੇ ਆ, ਉਸ ਤੋਂ ਪਹਿਲੇ ਜਿਹੜੀ ਵੀਡੀਓ ਪਾਈ ਸੀ ਉਹਦੇ ਵਿੱਚ ਕਿਉਂਕਿ ਇੱਕ ਇੱਕ ਦੋ ਦੋ ਪੀਸ ਇੱਕ ਪ੍ਰਿੰਟਿੰਗ ਦੇ ਲੈ ਕੇ ਆਏ ਆ ਤੇ ਅਵੇਲੇਬਲ ਹੈਗੇ ਆ, ਠੀਕ ਹੈ। ਕਈ ਅੱਜ ਆ ਗਿਆ ਗ੍ਰੇ ਕਲਰ, ਜਿਹੜਾ ਸਭ ਤੋਂ ਪਹਿਲੇ ਤੁਹਾਨੂੰ ਦਿਖਾਇਆ ਸੀਗਾ ਸਕਿਨ ਟੋਨ ਦੇ ਵਿੱਚ, ਠੀਕ ਹੈ। ਉਹਦੇ ਵਿੱਚ ਇੱਕ ਗ੍ਰੇ ਕਲਰ ਜੇ ਤੇ ਇਹ ਵਾਲੇ ਸਟਾਲ ਜਿਹੜੇ ਆਪਾਂ ਪਹਿਲੇ ਵੀਡੀਓ 'ਚ ਦਿਖਾਏ ਸੀ, ਜਿਸ ਤਰ੍ਹਾਂ ਇਹ ਗ੍ਰੇ ਕਲਰ ਦਾ ਇੱਕ ਹੋਰ ਪੀਸ ਹੈਗਾ ਆ, ਠੀਕ ਹੈ। ਮਤਲਬ ਕਿ ਇੱਕ ਤੋਂ ਵੱਧ ਪੀਸ ਵੀ ਅਵੇਲੇਬਲ ਹੈ ਇੱਕ ਪ੍ਰਿੰਟਿੰਗ ਦੇ ਵਿੱਚ, ਕਿਸੇ ਕਿਸੇ 'ਚ, ਹਰ ਇੱਕ 'ਚ ਨਹੀਂ ਆ, ਠੀਕ ਹੈ। ਗ੍ਰੇ ਕਲਰ ਹੋ ਗਿਆ, ਪੀਚ ਕਲਰ ਹੋ ਗਿਆ, ਗ੍ਰੇ ਕਲਰ ਹੋ ਗਿਆ, ਬਹੁਤ ਸੋਹਣਾ ਸੁਰਮੇ ਰੰਗੀ ਕਲਰ ਆ, ਡਾਰਕ ਲਾਈਟ ਦਾ ਕੰਬੀਨੇਸ਼ਨ, ਬਹੁਤ ਸੋਹਣੀ ਜਿਹੀ ਕਲੈਕਸ਼ਨ। ਇਸ ਤਰ੍ਹਾਂ ਹੀ ਤੁਸੀਂ ਵੀਡੀਓਜ਼ ਨੂੰ ਪਿਆਰ ਦਿੰਦੇ ਰਹੋ।